ਇੱਧਰ ਵੇਖੋ, ਡੱਬੇ ਲੈ ਕੇ ਆਏ ਅਸੀਂ ਕਿਉਂਕਿ ਸਾਡੇ ਘਰ ਵਿਆਹ ਹੈ, ਉਹ ਵੀ ਸਾਡੇ ਡਰਾਈਵਰ ਦਾ।
ਆਹ ਦੇਖੋ, ਪੂਰੇ ਲੱਦੇ ਪਏ, ਲੋਈ ਵੀ ਲਈ ਹੋਈ ਆ ਉਦਾਂ ਤੇ ਆਹ ਦਸਤਾਨੇ ਦਸਤੂਨੇ ਸਾਰਾ ਕੁਝ ਲਿਆ ਹੋਇਆ ਆਪਾਂ। ਦੇਖ ਲਓ, ਪਹਿਲਾਂ ਕਹਿੰਦਾ ਮੈਂ ਖਾਣੇ ਨਹੀਂ ਤੇ ਹੁਣ ਦੇਖੋ ਖਾਣ ਵੀ ਲੱਗ ਗਿਆ। ਤੇ ਭਟੂਰਾ ਦੇਖੋ ਤੁਸੀਂ ਕਿੱਡਾ ਵਾਲੀ ਹੋਰ ਭੁੱਲ ਹੀ ਗਏ ਆਪਾਂ ਜਾਣਾ ਸੀਗਾ। Parlour ਵਾਲੇ ਨੂੰ ਸਾਈ ਸੂਈ ਦੇ ਕੇ ਆਣੀ ਫਿਰ ਵਿਆਹ ਦੀ, ਫਿਰ ਸੱਜਣਾ ਸੱਜਣਾ ਹੈ ਨਾ ਇੱਕ।
ਹਾਂ ਯਾਰ, ਮੈਂ ਭੁੱਲ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਹੁਣ ਤੁਹਾਨੂੰ ਦੱਸਿਆ ਹੀ ਹੋਏਗਾ, ਇੱਧਰ ਮੰਮਾ ਰੋਟੀ ਪਕਾ ਰਹੀ ਹੈ। ਨਾਲੇ ਹੁਣ ਵਾਲਪੇਪਰ ਤੁਹਾਨੂੰ ਦਿਖਾਇਆ ਹੀ ਹੋਏਗਾ। ਨਾਲੇ ਹੁਣ ਅਸੀਂ ਹੈ ਪੰਪੂ ਕੁਕੀ ਕੁਕੀ ਟੁੱਟੀ ਟੁੱਟੀ, ਨਾਲੇ ਹੈ ਕੈਂਚੀ ਨਾਲ ਖੱਚ ਖੱਚ ਖੱਚ। ਔਰ ਮੈਂ ਬਾਹਰ ਬਣਾਉਂਦੀ ਪਈ। ਇੱਧਰ ਵੇਖੋ ਕਿੰਨਾ ਖਲਾਰਾ ਪਿਆ ਹੈ।
ਕਿਹਨੇ ਪਾਇਆ?
ਮੈਂ। ਨਾਲੇ ਹੈ ਮੇਰੀ ਮੰਮੀ, ਸਾਰੇ ਦਿਨ ਕੰਨ ਚ ਖੁੜਕਦੀ ਰਹਿੰਦੀ ਹੈ। ਨਾਲੇ ਇੱਧਰ ਰੋਟੀ ਪਾਣੀ ਬਣਾਉਂਦੀ ਪਈ ਹੈ, ਕਿਧਰੇ ਗੰਦ ਨਾ ਪਾ ਦਿਓ ਕੰਨ ਚੋਂ ਕੱਢ ਕੇ।
Shut up.
ਨਾਲੇ ਹੁਣ ਰਾਤ ਦਾ ਟਾਈਮ ਹੋਇਆ, ਨਾਲੇ ਇੱਧਰ ਖਾਣ ਪੀਣ ਦਾ ਸਮਾਨ ਰੱਖ ਲਿਆ ਸੀ। ਨਾਲੇ
ਜਾਣਾ ਉਹ ਸਾਹਮਣੇ ਮੈਂ ਤੜਕਣੀ ਰੱਖ ਕੇ ਭੁੱਲ ਗਈ ਹਾਂ ਜਾ ਕੇ।
ਕੀ ਬਣ ਰਿਹਾ ਮੰਮਾ?
ਦਾਲ ਚੌਲ।
ਦਾਲ ਚੌਲ, ਦਾਲ ਚੌਲ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤੱਕ ਜਦੋਂ ਲਈ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਨਵੇਂ ਵਲੌਗ ਦੇ ਵਿੱਚ। ਆਹ ਵੇਖੋ ਸਪਰਿੰਗੀ ਮੇਰਾ ਹੀ ਹੀ ਹੀ। ਚੁੱਕ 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 ਚੁੱਕ। ਵਾਹ, ਦੇਖੋ ਗਾਇਬ ਹੋ ਗਿਆ, ਗਾਇਬ ਹੋ ਗਿਆ ਔਰ ਡਿੱਗ ਪਿਆ। ਔਰ ਮੈਂ ਬਲੌਗ ਬਣਾਉਂਦਾ, ਮੈਂ ਸੋਚਿਆ ਵੀ ਬਲੌਗ ਬਣਾ ਲਾਂ। ਨਾਲੇ ਹੁਣ ਮੈਂ ਇਸ ਰੂਮ 'ਚ ਬੈਠਾ ਕੱਲਾ, ਨਾਲੇ ਇੱਧਰ ਨਾ ਖੇਲੜ, ਨਾਲੇ ਮੇਰਾ ਬੱਚਾ, ਬੱਚੇ ਆਜਾ ਆਜਾ ਆਜਾ। ਇਹ ਵੇਖੋ, ਇਹ ਵੇਖੋ ਮੇਰਾ ਸ਼ਰਾਰਤੀ ਬੱਚਾ।
ਮੇਰਾ ਚਾਰਜਰ ਕੋਈ ਨਹੀਂ ਲੱਭਦਾ, ਮੈਂ ਦੱਸਦਾ ਤੁਹਾਨੂੰ।
ਐ ਨੂੰ ਔਰ ਮੈਂ ਮਾਰਿਆ ਦੱਬ ਕੇ। ਔਰ ਮਿਲਣਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਨਹੀਂ ਸੱਚ, ਮਿਲਣਾ ਨਹੀਂ ਹੈ। ਹੁਣ ਇੱਧਰ ਵੇਖੋ, ਡੱਬੇ ਲੈ ਕੇ ਆਏ ਅਸੀਂ ਕਿਉਂਕਿ ਸਾਡੇ ਘਰ ਵਿਆਹ ਹੈ, ਉਹ ਵੀ ਸਾਡੇ ਡਰਾਈਵਰ ਦਾ।
ਡੱਬੇ ਤੇ ਥੜਾ।
ਮੈਂ ਥੱਕ ਗਈ ਆ, ਮੇਰਾ ਸਿਰ ਦਰਦ ਹੋ ਰਿਹਾ।
ਨਾਲੇ ਹੁਣ ਉਹ ਚਾਚੂ ਦਾ ਰੁਮਾਲ ਨਹੀਂ ਮਿਲਦਾ ਪਿਆ, ਨਾਲੇ ਚਾਚੂ ਗੁੱਸਾ ਹੋਇਆ ਪਿਆ, ਨਾਲੇ ਛਿਪੜੀ ਪਿਪੜੀ ਨੂੰ ਮਾਰਦਾ ਪਿਆ, ਨਾਲੇ ਡਰਾਈਵਰ ਹੈ, ਨਾਲੇ ਗੱਡੀ ਚਲਾਉਂਦਾ ਹੈ, ਨਾਲੇ ਕੰਮ ਕਰਦਾ, ਨਾਲੇ ਗੱਡੀ ਚਲਾਉਂਦਾ ਹੈ।
ਉਹ ਤੂੰ ਚੱਲ ਜਾ ਸਾਲਾ ਡਰਾਈਵਰ ਦਾ।
ਆਹ ਵੇਖੋ, ਡਰਾਈਵਰ ਇੱਥੇ ਭੱਜ ਕੇ ਆ ਗਿਆ। ਨਾਲੇ ਔਰ ਮਿਲਣਾ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਜਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ ਦਿਨ ਬੜਾ ਵਧੀਆ ਵੀ ਇੰਨੇ ਦਿਨਾਂ ਬਾਅਦ ਘੱਟੋ ਘੱਟ ਮੇਰੇ ਖਿਆਲ ਨਾਲ ਪਿਛਲੇ ਮਹੀਨੇ ਪਈ ਸੀ ਧੁੰਦ, ਤੇ ਅੱਜ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਅੱਜ ਧੁੰਦ ਨੇ ਕਹਿਰ ਬਰਪਾਇਆ ਪਿਆ, ਕਹਿਰ। ਆ ਹੁਣ ਤੇ ਅਸੀਂ ਇੱਥੋਂ ਲੰਘ ਰਹੇ ਹਾਂ, ਦੇਖੋ ਹੁਣ ਤੇ ਅਸੀਂ ਲੰਘ ਰਹੇ ਹਾਂ ਥੋੜੇ ਜਿਹੇ ਘਰ ਜਿੱਦਾਂ ਰਿਹਾਇਸ਼ ਵਾਲੇ ਏਰੀਏ ਚੋਂ ਥੋੜੇ ਜਿਹੇ, ਤਾਂ ਕਰਕੇ ਇੱਥੇ ਧੁੰਦ ਹੁਣ ਦਿਖ ਨਹੀਂ ਰਹੀ ਤੇ ਬੁਰਾ ਹਾਲ ਹੈ ਧੁੰਦ ਨਾਲ, 4 ਫੁੱਟ ਤੱਕ ਵੀ ਦਿਖਦਾ ਨਹੀਂ ਪਿਆ ਹੈ। ਬਹੁਤ ਬੁਰਾ ਹਾਲ ਹੈ ਯਾਰ, ਕੈਮਰੇ ਦੇ ਵਿੱਚ ਮੈਂ ਨਹੀਂ ਨਜ਼ਰ ਆਉਂਦੀ ਧੁੰਦ, ਤਾਂ ਨਜ਼ਰ ਨਹੀਂ ਆਉਂਦੀ ਧੁੰਦ ਆ। ਹੁਣ ਮੈਂ ਜ਼ੂਮ ਆਊਟ ਉਹ ਕੀਤਾ ਸੀ ਨਾ, ਜ਼ੂਮ ਇਨ ਕੀਤਾ ਹੋਇਆ ਸੀਗਾ। ਤੇ ਆਹ ਦੇਖੋ ਤੁਸੀਂ ਬੁਰਾ ਹਾਲ, ਤੇ ਅਸੀਂ ਐ ਨੂੰ ਲੱਦ ਕੇ ਜਾ ਰਹੇ ਹਾਂ ਪੂਰੇ। ਇੱਕ ਵਾਰੀ ਮੈਂ ਦਿਖਾਵਾਂ, ਆਹ ਦੇਖੋ ਪੂਰੇ ਲੱਦੇ ਪਏ, ਲੋਈ ਵੀ ਲਈ ਹੋਈ ਆ ਉੱਦਾਂ, ਤੇ ਆਹ ਦਸਤਾਨੇ ਦਸਤੂਨੇ ਸਾਰਾ ਕੁਝ ਲਿਆ ਹੋਇਆ ਆਪਾਂ। ਤੇ ਬਹੁਤ ਜ਼ਿਆਦਾ ਮੰਦੀ ਹਾਲਤ ਹੈ ਅੱਜ, ਪਤਾ ਨਹੀਂ ਕਿੱਦਾਂ ਪਹੁੰਚਣਾ ਕਿੱਦਾਂ ਨਹੀਂ। ਅੱਗੇ ਜਾ ਕੇ ਤਾਂ ਹੋਰ ਵੀ ਬੁਰਾ ਹਾਲ ਹੋਣਾ, ਜਿਹਦੇ ਖੇਤ ਵਗੈਰਾ ਨੇ ਹਨਾ ਦਰਿਆ ਦੇ ਕੋਲ। ਪਿੰਡ ਜਾ ਰਹੇ ਹਾਂ, ਪਹਿਲਾਂ ਇਹ ਦੱਸਿਆ ਨਹੀਂ ਮੈਂ ਵੀ ਕਿਉਂ ਜਾ ਰਹੇ ਹਾਂ। ਤੇ ਆਪਾਂ ਜਾ ਰਹੇ ਹਾਂ ਜੀ ਇਹ ਮਠਿਆਈ ਲੈਣ ਵਾਸਤੇ, ਮਠਿਆਈ ਲੈਣ ਜਾ ਰਹੇ ਹਾਂ ਰਾਹੋਂ ਤੋਂ, ਸਪੈਸ਼ਲ ਕਾਰਡ ਵਾਸਤੇ, ਇਨਵੀਟੇਸ਼ਨ ਵਾਸਤੇ। ਤੇ ਤਾਂ ਕਰਕੇ ਆਪਾਂ ਪਹਿਲਾਂ ਰਾਹੋਂ ਜਾ ਰਹੇ ਹਾਂ ਤੇ ਉੱਥੋਂ ਲਿਆ ਕੇ ਤੇ ਫਿਰ ਆਪਾਂ ਵੰਡਣੇ ਨੇ, ਠੀਕ ਹੈ। ਤੇ ਹੁਣ ਮੇਰਾ ਹੱਥ ਠਰ ਗਿਆ, ਬਹੁਤ ਬੁਰਾ ਹਾਲ ਹੋ ਗਿਆ ਮੇਰਾ ਤੇ, ਓਏ ਹੋਏ ਹੋਏ, ਵਲੋਗ ਬਣਾਉਣਾ ਵੀ ਔਖਾ ਹੋ ਗਿਆ ਭਰਾਵਾ, ਹੱਥ ਠਰ ਗਿਆ ਮੇਰਾ ਬੁਰੀ ਤਰ੍ਹਾਂ। ਹਾਂਜੀ, ਤੇ ਹੁਣ ਅਸੀਂ ਖੜੇ ਸੀ ਪੈਟਰੋਲ ਪੰਪ ਤੇ, ਤੇ ਤੇਲ ਤੂਲ ਪਾਉਣ ਵਾਸਤੇ, ਨਾਲੇ ਥੋੜਾ ਜਿਹਾ ਰੈਸਟ ਹੋ ਜਾਏਗਾ, ਕਿਉਂਕਿ ਇੱਕ ਬੂਟ ਬਾਟ ਸਾਰੇ ਆ ਦੇਖੋ ਲਿਬੜ ਗਏ ਸੀਗੇ ਮੇਰੇ, ਹੁਣ ਸਾਫ਼ ਕੀਤੇ ਮੈਂ ਰੋਕ ਕੇ ਨਾ। ਤੇ ਬਹੁਤ ਜ਼ਿਆਦਾ ਧੁੰਦ ਆ, ਤੁਹਾਨੂੰ ਦਿਖਾਵਾਂ ਇੱਧਰ ਦੇਖੋ, ਇਹ ਥੋੜਾ ਜਿਹਾ ਨਾ ਜ਼ੂਮ ਆਊਟ ਕੀਤਾ ਹੋਇਆ, ਇੱਧਰ ਦੇਖੋ ਬਹੁਤ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ। ਦੇਖੋ ਪੈਟਰੋਲ ਪੰਪ ਵੀ ਤੁਹਾਨੂੰ ਦਿਖਦਾ ਨਹੀਂ ਪਿਆ ਬਿਲਕੁਲ, ਬਹੁਤ ਜ਼ਿਆਦਾ ਧੁੰਦ ਪਈ ਹੋਈ ਹੈ। ਤੇ ਉੱਪਰੋਂ ਦੀ ਇਹ ਖਤਰਾ ਵੱਧ ਜਾਂਦਾ ਰਾਹ ਦੇ ਵਿੱਚ ਨਾ, ਵੀ ਟਰੱਕ ਆਉਂਦੇ ਆ, ਉਹਨਾਂ ਦੀ ਤੁਹਾਨੂੰ ਪਤਾ ਬ੍ਰੇਕ ਨਹੀਂ ਲੱਗਦੀ ਤੇ ਕਈਆਂ ਨੇ ਲਾਈਟਾਂ ਵੀ ਨਹੀਂ ਜਗਾਈਆਂ ਹੋਈਆਂ, ਲਾਈਟਾਂ ਬੰਦ ਕੀਤੀਆਂ ਹੁੰਦੀਆਂ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਹੁਣ ਸਾਨੂੰ ਬਸ ਇੱਥੋਂ ਹੋਰ ਮੇਰੇ ਖਿਆਲ ਨਾਲ 15-20 ਮਿੰਟ ਲੱਗਣਗੇ ਤੇ ਆਪਾਂ ਫਿਰ ਉੱਥੇ ਪਹੁੰਚਾਂਗੇ ਤੇ ਸਮਾਨ ਲਵਾਂਗੇ ਤੇ ਫਿਰ ਵਾਪਸ ਆਵਾਂਗੇ। ਬਾਕੀ ਹੁਣ ਬਾਕੀ ਪੂਰੇ ਦਿਨ ਦਾ ਹਾਲ ਉਹ ਤੁਹਾਨੂੰ ਆਪਾਂ ਸ਼ੇਅਰ ਕਰੀ ਜਾਵਾਂਗੇ ਤੇ ਇਹ ਜ਼ਿਆਦਾ ਹੁਣ ਵੀਡੀਓ ਨਹੀਂ ਬਣਾਵਾਂਗੇ, ਬਸ ਹੁਣ ਮੈਂ ਬਣਾ ਲਈ ਤੇ ਹੁਣ ਸਿੱਧਾ ਉੱਥੇ ਪਹੁੰਚ ਕੇ ਬਣਾਵਾਂਗੇ ਥੋੜ੍ਹੀ ਬਹੁਤੀ ਤੇ ਫਿਰ ਵਾਪਸ ਜਾ ਕੇ, ਠੀਕ ਹੈ, ਘਰ ਦੇ ਵਿੱਚ ਪੂਰੀ ਤੁਹਾਨੂੰ ਫਿਰ ਅਪਡੇਟ ਦਿੰਦੇ ਆ ਵੀ ਕੀ ਚੱਲ ਰਿਹਾ ਮਾਹੌਲ ਚੱਲ ਵਿਆਹ ਦਾ, ਵੀ ਕਿੱਥੇ ਤੱਕ ਪਹੁੰਚਿਆ ਕੰਮ ਹੈ ਨਾ। ਅਖੰਡ ਪਾਠ ਸਾਹਿਬ ਬਸ ਨੇੜੇ ਆ ਗਿਆ, ਅਗਲੇ ਹਫਤੇ ਅਖੰਡ ਪਾਠ ਸਾਹਿਬ ਮੇਰੇ ਹਿਸਾਬ ਨਾਲ ਰਖਾਣਾ ਤੇ ਫਿਰ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਬਸ ਹੁਣ ਨਿਕਲੀਏ ਫਟਾਫਟ, ਹੈ ਨਾ। ਗੰਨੇ ਦੀ ਟਰਾਲੀ ਲੱਦੀ ਖੜੀ ਹੈ ਪੈਟਰੋਲ ਪੰਪ ਤੇ, ਆਹ ਦੇਖੋ ਦੀ ਬੰਦੇ ਖੜ ਖੁੜ ਜਾਂਦੇ ਨੇ, ਇਹਦੇ ਬਹੁਤ ਸਹਾਰਾ ਜੰਗਲ ਤੋਂ ਬਾਹਰ ਨਿਕਲ ਕੇ ਨਾ ਤੇ ਪੈਟਰੋਲ ਪੰਪ ਆਉਂਦਾ ਇਹ ਵਾਲਾ, ਤੇ ਇੱਥੇ ਆ ਕੇ ਫਿਰ ਤੇਲ ਤੂਲ ਪਾਉਂਦੇ ਆ ਸਾਰੇ। ਆ ਗਿਆ ਮੰਨੀ ਸ਼ੇਰ, ਭਰ ਲੇਗਾ ਹਵਾ? ਦੇਖ ਲੈ ਹੋਰ ਨਾ ਪਟਾਕਾ ਨਾ ਪੁਲਵਾ ਦੀ ਹੈਂ
ਨਹੀਂ ਨਹੀਂ, ਐਵੇਂ ਕਿਵੇਂ ਪਟਾਕਾ ਪੈ ਜਾਏਗਾ।
ਭਰਾਵਾ, ਕੀ ਪਤਾ। ਤੇ ਹਵਾ ਭਰਨੀ ਆਂਦੀ ਹੈ ਨਾ, ਵੈਸੇ ਆਣੀ ਚਾਹੀਦੀ ਸਭ ਨੂੰ, ਹੈ ਨਾ। ਪਤਾ ਤੈਨੂੰ ਇਹਦਾ? ਭਰ ਹਵਾ। ਕਾਫੀ ਲੰਬਾ ਪਾਈਪ ਹੈ ਨਾ, ਪਾਈਪ ਕਾਫੀ ਲੰਬਾ ਹੈ। ਮੈਂ ਕਿਹਾ
ਉਹਦਾ ਚੱਕਾ
ਚੱਕਾ ਮਾੜਾ ਜਿਹਾ।
ਘੁਮਾਈ ਜਰਾ ਟਾਇਰ ਨੂੰ।
ਇੱਕ ਮਿੰਟ, ਮੈਨੂੰ ਆਹ ਸਮਾਨ ਜਿਹਾ ਰੱਖ ਲੈਣ ਦੇ, ਸਾਰਾ ਸਮਾਨ ਜਿਹਾ ਰਾਈਡਰਾਂ ਵਾਲਾ। ਇਹ ਅੱਛਾ, ਇਹ ਬਹੁਤ ਹੈ। ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਸਵੀਟ ਸ਼ਾਪ ਤੇ, ਤੇ ਆਪਣੇ ਡੱਬੇ ਡੁੱਬੇ ਪੈਕ ਨੇ ਤੇ ਹੁਣ ਆਪਾਂ ਛੋਲੇ ਭਟੂਰੇ ਖਾਣ ਲੱਗੇ ਹਾਂ।
ਸਵੀਟ ਸ਼ਾਪ।
ਮਨਪ੍ਰੀਤ ਦੇਖ ਲਿਆ, ਉਹਨੇ ਗਾਲਾਂ ਕੱਢਣੀਆਂ ਹਨਾ, ਕੱਲੇ ਕੱਲੇ ਖਾ ਕੇ ਆ ਗਏ। ਲੈ ਕੇ ਵੀ ਜਾਣੇ ਪੈਣੇ ਛੋਲੇ ਸਮੋਸੇ, ਲੈ ਜਾਂਗੇ ਨਹੀਂ ਖਰਾਬ ਹੋ ਜਾਣੇ
ਖਰਾਬ ਹੋ ਜਾਣੇ ਨੇ ਜਦ ਤੱਕ ਜਾਂਦੇ ਜਾਂਦੇ ਆ ਯਾਰ, ਲੈ ਹੋਰ ਬਚਕ ਜਾਣੇ ਨੇ।
ਫੇਰ।
ਫੇਰ
ਫੇਰ ਕੀ, ਕੁਛ ਨਹੀਂ।
ਲੈ ਜਾਂਗੇ, ਕੋਈ ਨਹੀਂ, ਦੇਖੀ ਜਾਏਗੀ।
ਖਰਾਬ ਹੋ ਜਾਣਾ ਨੇ, ਕੋਈ ਫਾਇਦਾ ਨਹੀਂ ਹੈ।
ਚੱਲ ਉੱਥੇ ਲੈ ਜਾ ਕੇ ਲੈ ਲਾਂਗੇ।
ਉੱਥੇ ਲੈ ਲੈਣੇ।
ਤੇ ਬਸ ਹੁਣ ਖਾਈਏ ਪੀਏ, ਭੁੱਖ ਬੜੀ ਲੱਗੀ, ਬੜੀ ਮੁਸ਼ਕਲ ਨਾਲ ਆਇਆ, ਧੁੰਦ ਇੰਨੀ ਜ਼ਿਆਦਾ ਸੀ ਨਾ, ਬਹੁਤ ਬੁਰਾ ਹਾਲ ਹੋ ਗਿਆ ਉੱਥੇ। ਤੇ ਹੁਣ ਬਸ ਬੈਠੇ ਆ ਤੇ ਵੇਟ ਕਰ ਰਹੇ ਛੋਲੇ ਭਟੂਰਿਆਂ ਦੀ।
ਮੈਂ ਕਿਹਾ ਚਾਹ ਵੀ ਪੀਏਗਾ?
ਚਾਹ ਮੈਂ ਤਾਂ ਪੀਣੀ ਨੀ, ਤੂੰ ਹੀ ਪੀ ਲੈ।
ਮੈਂ ਤਾਂ ਪੀਏਗਾ ਹੀ।
ਆਹ ਚਲੋ, ਪਹਿਲਾਂ ਕਹਿੰਦਾ ਮੈਂ ਖਾਣੇ ਨਹੀਂ, ਤੇ ਹੁਣ ਦੇਖੋ ਖਾਣ ਵੀ ਲੱਗ ਗਿਆ। ਤੇ ਭਟੂਰਾ ਦੇਖੋ ਤੁਸੀਂ ਕਿੱਡਾ, ਵਾਹ ਜੀ ਵਾਹ, ਕੀ ਬਾਤ ਹੈ।
ਨਾ ਹੀ ਭਟੂਰਾ ਤੇ ਭਟੂਰੇ ਵਰਗਾ ਹੀ ਹੈ।
ਓ ਹੋ ਹੋ ਹੋ।
ਹਾਂਜੀ, ਆ ਗਏ।
ਹੋਰ
ਡੱਬੇ ਲੈਣ ਗਏ ਸੀ ਇਹ ਰਾਹੋਂ ਤੇ ਇਹ ਕੀ ਹਾਲ ਕੀਤਾ ਹੋਇਆ ਤੁਸੀਂ?
ਬੱਸ ਹੋ ਗਈ ਯਾਰ। ਹੋਰ ਆ ਦੇਖੋ
ਹਾਲ, ਹਾਏ ਹਾਏ, ਮਿੱਟੀ ਨਾਲ ਪਾਣੀ।
ਮਿੱਟੀ, ਜੈਕਟਾਂ ਪੂਰੀਆਂ ਭਿੱਜੀਆਂ ਪਈਆਂ ਸੀ ਪਾਣੀ ਨਾਲ ਸਵੇਰੇ।
ਫੇਰ
ਆਂਦੀ ਵਾਰੀ ਤਾਂ ਚਲੋ ਧੁੰਦ ਥੋੜੀ ਘਟ ਗਈ ਯਾਨੀ ਕਿ, ਪਰ ਪਿੱਛੇ ਤਾਂ ਪੂਰੀ ਧੁੰਦ ਹੈ। ਆਪਣੇ ਲੁਧਿਆਣੇ ਜਦੋਂ ਐਂਟਰ ਕਰ ਜਾਂਦੇ ਆ ਨਾ, ਇੱਥੇ ਫਿਰ ਬਹੁਤ, ਇੱਥੇ ਧੁੰਦ ਘਟ ਗਈ, ਪਿੱਛੇ ਤਾਂ ਪੂਰੀ ਧੁੰਦ ਸੀਗੀ ਹੱਲੇ ਵੀ 11 ਵਜੇ ਵੀ।
ਯਾਰ ਇਹ ਬਲਿੰਕ ਹੋ ਰਿਹਾ ਹੈ ਕੈਮਰਾ, ਵੇਖਿਓ।
ਬਹੁਤ ਜ਼ਿਆਦਾ ਬੁਰਾ ਹਾਲ ਹੈ। ਹੁਣ ਅੱਜ ਸਾਨੂੰ ਇੰਨੇ ਜ਼ਿਆਦਾ ਕੰਮ ਨੇ, ਇੰਨੇ ਜ਼ਿਆਦਾ ਕੰਮ ਨੇ ਨਾ, ਮਾਈਕ ਲਾ ਲਾ ਬਈ, ਤੁਹਾਨੂੰ ਕੀ ਦੱਸਾਂ ਵੀ ਹੈ ਨਾ। ਹੁਣ ਵਿਆਹ ਤੱਕ ਤੁਹਾਨੂੰ ਪਤਾ ਵੀ ਵਿਆਹ ਬਿਲਕੁਲ ਨੇੜੇ ਆ ਗਿਆ। ਅੱਜ 1 ਤਰੀਕ ਹੋ ਗਈ, 19 ਤਰੀਕ ਦਾ ਵਿਆਹ ਹੈ। ਤੇ ਇਸ ਕਰਕੇ ਹੁਣ ਅੱਜ ਭੱਜ ਦੌੜ 'ਚ ਹੀ ਰਹਿਣਾ ਸਾਰਾ ਦਿਨ, ਕੱਲ੍ਹ ਵੀ ਪੂਰਾ ਦਿਨ, ਤੇ ਬਹੁਤ ਸਾਰੇ ਕੰਮ ਨੇ। ਤੇ ਹੁਣ ਆਪਾਂ ਜਿੱਦਾਂ ਜਿੱਦਾਂ ਕੰਮ ਜਿਹੜੇ ਕਰਾਂਗੇ ਉਹ ਤੁਹਾਨੂੰ ਦੱਸਾਂਗੇ, ਸ਼ੇਅਰ ਕਰਾਂਗੇ ਆਪਾਂ ਤੁਹਾਡੇ ਨਾਲ, ਠੀਕ ਹੈ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ, ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ। ਇੱਕ ਵਾਰੀ ਪਹਿਲਾਂ ਹੀ ਕਹਿ ਦਵਾਂ ਮੈਂ ਕਿਹਾ ਹਾਲੇ ਵਲੌਗ ਐਂਡ ਤੇ ਨਹੀਂ ਕਰ ਰਿਹਾ ਮੈਂ ਤੇ, ਠੀਕ ਹੈ ਜੀ। ਤੇ ਪੂਰਾ ਵਲੌਗ ਜ਼ਰੂਰ ਦੇਖਿਆ ਕਰੋ, ਠੀਕ ਹੈ। ਤੇ ਇੱਧਰ ਮਹਾਸ਼ੇ ਤਿਆਰ ਵੀ ਨਹੀਂ ਹੋਏ ਹੈਗੇ ਅੱਜ, ਹਲੇ ਇੱਦਾਂ ਹੀ ਬੈਠੇ ਹੋਏ ਨੇ ਸਵੇਰ ਦੇ ਉੱਠ ਕੇ।
ਜੇ ਮੰਮਾ ਦੀ ਗਮੰਡੀ ਲੈਣੀ ਹੈ, ਸਾਰਾ ਵਲੋਗ ਵੇਖ ਲਓ।
ਕੀ ਵੇਖਣੀ ਹੈ?
ਗਮੰਡੀ, ਜ਼ਿਆਦਾ ਗਮੰਡੀ।
ਕੀ ਕੀ ਬੋਲਦੀ ਰਹਿੰਦੀ ਯਾਰ ਇਹ, ਸਮਝ ਕਿਹੜੇ ਕਿਹੜੇ ਵਰਡ ਕਿੱਥੋਂ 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 ਵਰਡ ਕੱਢਦੀ ਆ ਯਾਰ, ਅਜੀਬੋ ਗਰੀਬ।
ਪਤਾ ਹੀ ਨਹੀਂ ਝਪੱਟਾ ਮਾਰਿਆ ਫਲਾਣੇ ਨੇ।
ਸਾਰਾ ਫੋਨ ਦਾ ਗੰਦ ਪਾਇਆ ਫੋਨ ਨਾਲ। ਹੋਰ ਇੱਧਰ ਦੇਖੋ, ਨਾ ਮੂੰਹ ਧੋਤਾ ਨਾ ਵਾਸਤਾ, ਫਿਊਜ਼ ਖਾਣ ਦੀ, ਗੰਦਾ ਬੱਚਾ। ਚੱਲ ਉੱਠ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਇੱਧਰ ਮਹਾਰਾਜ ਜੀ ਹੁਣ ਰੈਸਟ ਕਰਕੇ ਉੱਠੇ ਨੇ, ਤੇ ਕਿਉਂਕਿ ਥੱਕ ਅਸੀਂ ਗਏ ਸੀ ਨਾ, ਕਿਉਂਕਿ ਅਸੀਂ ਇੰਨੀ ਦੂਰ ਗਏ ਸੀਗੇ ਤੇ ਅਸੀਂ ਥੱਕ ਗਏ ਸੀ, ਤਾਂ ਕਰਕੇ ਥਕਾਵਟ ਸਾਰੀ ਇੱਧਰ ਆ ਗਈ। ਤੇ ਤਾਂ ਕਰਕੇ ਹੁਣ ਇਹ ਰੈਸਟ ਰੁਸਟ ਕਰਕੇ ਉੱਠੇ ਨੇ, ਤੇ ਹੁਣ ਅਸੀਂ ਜਾ ਰਹੇ ਹਾਂ ਛੱਤ ਤੇ। ਤੇ ਡੱਬੇ ਡੁੱਬੇ ਆਪਾਂ ਲੈ ਆਂਦੇ ਸੀ, ਹੁਣ ਸਜਾ ਤੇ ਨੇ ਆਪਾਂ, ਟਕਾ ਲਏ ਨੇ ਸੱਚ।
ਹਾਏ ਹਾਏ,
ਤੇ ਕਾਕਾ ਸਾਡਾ ਨਾ ਸਵੇਰ ਦਾ, ਦੁਪਹਿਰ ਦਾ ਜਦੋਂ ਮੈਂ ਆਇਆ ਨਾ, ਤੇ ਹੁਣ ਲਗਭਗ 4-5 ਵੱਜ ਗਏ ਨੇ, ਸ਼ਾਮ ਦੇ 5 ਵੱਜ ਗਏ।
ਹੁਣ ਮੈਂ ਸਵੇਰ ਦਾ ਕੋਠੇ ਤੇ ਆ।
ਤੇ ਇਹ ਕਾਕਾ ਸਾਡਾ ਇੱਧਰ ਦੇਖੋ, ਉੱਧਰ ਦੇਖੋ ਹਾਲ ਐਦਾਂ ਦੇ ਨਾ।
ਨਾ ਇਹਨੂੰ ਨਹਾਣ ਦਾ ਪਤਾ ਹੈ ਨਾ ਕੱਪੜੇ ਦਾ। ਹਾਏ ਹਾਏ, ਪੈਰ
ਤੈਨੂੰ ਮੈਂ ਦੱਸਾਂ, ਜਿਹੜੇ ਉਹ ਵਿਚਾਰੇ ਉਹ ਨਹੀਂ ਹੁੰਦੇ ਜਿਹੜੇ ਆਹ ਗੱਡੀਆਂ ਵਾਲੇ, ਗੱਡਿਆਂ ਵਾਲੇ ਜਿਹੜੇ ਉੱਥੇ ਖੇਡਦੇ ਨੇ ਰੋਡ ਤੇ, ਉਹਨਾਂ ਦੇ ਵੀ ਇਦਾਂ ਦੇ ਹਾਲਾਤ ਨਹੀਂ ਹੁੰਦੇ ਜਿੱਦਾਂ ਤੇਰੇ ਹਾਲਾਤ ਨੇ ਇੱਧਰ ਦੇ।
ਗੱਡੀਆਂ
ਉਹ ਕੋਈ ਗੱਲ ਨਹੀਂ,
ਵੇਖ, ਕਹਿੰਦੀ ਕੋਈ ਗੱਲ ਨਹੀਂ, ਦੁਬਾਰਾ ਬੋਲੀ ਜਰਾ।
ਕੋਈ ਗੱਲ ਨਹੀਂ।
ਪੇੜਾਂ ਪੈਣੀਆਂ ਬਹੁਤ ਜ਼ਿਆਦਾ, ਦੇਖੀ।
ਬੜਾ ਸੱਤਿਆਨਾਸ਼ ਮਾਰਦੀ ਛੱਤ।
ਬਹੁਤ ਜ਼ਿਆਦਾ ਯਾਰ। ਤੇ ਹੁਣ ਆਪਾਂ ਜਿੱਦਾਂ ਵੀ ਕਹਿਣ ਦਾ ਭਾਵ ਵੀ ਛੱਤ ਦੇ ਉੱਤੇ ਨਾ ਸਫਾਈ ਸਫੂਈ ਜੀ ਕਰ ਦਿੱਤੀ ਹੈ ਥੋੜੀ ਬਹੁਤੀ। ਤੇ ਹੁਣ ਗੱਲ ਏਦਾਂ ਵੀ ਗਾਂਹ ਦੀ ਗਾਂਹ ਨਾ ਇਹ ਜਿਹੜੀ ਦੀਵਾਰ ਹੈ ਇਹ ਰਹਿ ਗਈ ਯਾਰ, ਹੁਣ ਨਾ ਪੇਂਟ ਕਰਨਾ ਸੀ ਯਾਰ, ਇਹਨੂੰ ਪੇਂਟ ਲੈ ਕੇ ਆਣਾ। ਤੇ ਆਹ ਅਸੀਂ ਕਰ ਦਿੱਤੀ ਸੀ। ਤੇ ਉਹ ਥੱਲੇ ਜਿਹੜੀ ਹੁਣ ਮੈਂ ਇੱਥੇ ਕੱਪੜੇ ਨੇ, ਮੈਂ ਤੁਹਾਨੂੰ ਕੀ ਦਿਖਾਵਾਂ। ਆਹ ਕੰਧ ਵੀ ਕਰ ਦਿੱਤੀ ਸੀਗੀ ਤੇ ਆਹ ਮਾੜੀ ਜੀ ਕੀਤੀ ਹੈ, ਆਹ ਗੰਦਾ ਜਿਹਾ ਕੰਬਲ ਪਾਇਆ ਉੱਤੇ, ਤੇ ਇਹ ਕੀਤੀ ਹੈ। ਤੇ ਆਹ ਹੁਣ ਕਰਨੀ ਆ ਕੰਧਾਂ, ਆਹ ਕਰਨੀ ਆ ਤੇ ਵਿੱਚੋਂ ਕਰਨੀ ਆ ਮੌਂਟੀ ਨਾ ਸਾਰੀ। ਤੇ ਇਹਦੀ ਗੱਲਬਾਤ ਆਪਾਂ ਬਣਾਉਣੀ, ਪਰ ਹਾਲੇ ਥੋੜਾ ਟਾਈਮ ਲੱਗੇਗਾ ਮੈਨੂੰ ਲੱਗਦਾ, ਨਹੀਂ?
ਹੂੰ।
ਤੇ ਬਾਕੀ ਗੱਲ ਏਦਾਂ ਵੀ ਹੁਣ ਕੱਪੜੇ ਕੁੱਪੜੇ ਯਾਰ ਪਿੱਛੇ ਪਾਏ ਪਏ ਨੇ। ਤੇ ਹੁਣ ਮਨਪ੍ਰੀਤ ਕਹਿ ਰਹੀ ਸੀ ਵੀ ਉਹਦੇ ਕੋਲ ਜਾਣਾ ਆਪਾਂ Parlour ਵਾਲੀ ਕੋਲ, ਭੁੱਲ ਹੀ ਗਏ ਆਪਾਂ ਜਾਣਾ ਸੀਗਾ।
ਧੋਏ ਨੇ।
Parlour ਵਾਲੇ ਨੂੰ ਸਾਈ ਸੂਈ ਦੇ ਕੇ ਆਣੀ ਫਿਰ ਵਿਆਹ ਦੀ, ਫਿਰ ਸੱਜਣਾ ਸੁੱਜਣਾ ਹੈ ਨਾ।
ਹਾਂ ਯਾਰ, ਮੈਂ ਭੁੱਲ ਗਈ।
ਇੱਕ ਵਾਰੀ ਜਾਏਂਗੇ, ਦੋ ਵਾਰੀ, ਕਿੱਦਾਂ? ਤਿੰਨੇ ਵਾਰੀ, ਤਿੰਨ ਦਿਨ?
ਤਿੰਨੇ ਦਿਨ ਜਾਵਾਂਗੀ।
ਤਿੰਨ ਤੇ ਕਿੰਨੇ ਪੈਸੇ?
ਡਿਸਕਾਊਂਟ ਦੇ ਦੇਗਾ ਉਹ ਕਹਿੰਦਾ।
ਕਿੰਨੇ ਪੈਸੇ?
ਜਾ ਕੇ ਕਰਾਂਗੇ ਥੋੜਾ ਜਿਹਾ ਦਿਮਾਗ ਖਪਾਈ।
ਨਾਲੇ ਤੂੰ ਕਹਿ ਰਹੀ ਸੀ 1500 ਇੱਕ ਦਿਨ ਦਾ।
ਨਹੀਂ ਨਹੀਂ।
ਹਾਂ, 1500 ਤਿੰਨ ਦਿਨਾਂ ਦਾ। ਇਹ ਤਾਂ ਯਾਰ ਤੂੰ ਬੱਚਤ ਵਾਲੀ ਔਰਤ ਆ, ਵੈਰੀ ਗੁੱਡ, ਬੱਚਤ ਵਾਲੀ ਆ ਤੂੰ ਤੇ।
ਮੈਂ ਕਿਉਂ ਦੱਸਾਂ ਸੋਸ਼ਲ ਮੀਡੀਆ ਤੇ ਮੰਮੀ ਨੇ ਵੇਖਣਾ ਹੈ ਵਲੋਗ।
ਆ ਚੱਕਰ ਹੈ ਨਾ, ਦੱਸ ਨਹੀਂ ਨਾ, ਡਿਸਕਲੋਜ਼ ਨਹੀਂ ਕਰ ਸਕਦੇ ਪ੍ਰਾਈਸ, you know.
ਮੈਂ ਉਹਨੂੰ ਪਹਿਲੇ ਕਿਹਾ ਸੀ। ਹਾਂ।
ਕੱਪੜੇ ਦੇ ਪ੍ਰਾਈਸ ਤਾਂ ਦੱਸ ਸਕਦੇ ਆ, ਪਰ ਮੇਕਅਪ ਦਾ ਨਹੀਂ ਦੱਸ ਸਕਦੇ, ਹੈ ਕਿ ਨਹੀਂ?
ਸਹੀ ਗੱਲ ਏ, ਫਿਰ ਪੈ ਜਾਣੀਆਂ ਨਹੀਂ ਤੇ।
ਹੋਰ ਕੀ, ਬਾਕੀ ਦੇਖਦੇ ਆ ਕੀ ਬਣਦਾ। ਇਹ ਫਿਲਹਾਲ ਤਾਂ ਹਲੇ ਹੁਣ ਅੱਜ ਅਸੀਂ ਨਾ ਉਹ ਕਰ ਰਹੇ ਆ, ਕੀ ਨਾਮ ਹੈ, ਮੰਮੀ ਹੁਣੀ ਸੱਚ ਉੱਥੇ ਗਏ ਹੋਏ ਨੇ ਨਾ ਕਾਰਡ ਵੰਡਣ।
ਕਾਰਡ ਵੰਡਣ।
ਤੇ ਹੁਣ ਅਸੀਂ ਸੋਚ ਰਹੇ ਸੀ ਵੀ ਸ਼ੋਪਿੰਗ ਜਿਹੜੀ ਕਰਨੀ ਆ ਉਹਦਾ ਕੀ ਕਰਨਾ, ਕਿਉਂਕਿ ਅਸੀਂ ਇੱਕ ਵੀ ਕੱਪੜਾ ਨਹੀਂ ਲਿਆ ਆਪਣਾ, ਕੋਟ ਪੈਂਟ ਕੁਛ ਵੀ ਨਹੀਂ ਮੇਰਾ ਲਿਆ।
ਤੁਹਾਡਾ ਸੀਣਾ ਕਦੋਂ ਹੈ ਅਗਲੇ ਨੇ ਦੇਣਾ ਕਦੋਂ ਹੈ?
ਤੇਰੇ ਵੀ ਕੱਪੜੇ ਲੈ ਲਏ ਨੇ ਸੱਚ ਤੇਰੇ ਤੇ।
ਕਦੋਂ ਲੈ ਲੈਣੇ ਮੇਰੇ? ਮੇਰੇ ਕਿਹੜੇ ਲੈ ਲਏ ਨੇ?
ਤੇ ਇਹਦੇ ਵੀ ਲੈਣੇ ਆ ਕੱਪੜੇ, ਸਾਰੇ ਟੱਬਰ ਦੇ ਕੱਪੜੇ ਲੈਣੇ ਆ, ਹਲੇ ਕੁਛ ਵੀ ਨਹੀਂ ਖਰੀਦਿਆ ਖਰੂਦਿਆ ਹੈਗਾ ਯਾਰ, ਕੀ ਕਰੀਏ।
ਹਾਂ, ਲੈਣੇ ਨੇ ਅਜੇ।
ਤੇ ਘਰ ਤੇ ਹੀ ਬੜੇ ਪੈਸੇ ਲੱਗ ਗਏ ਨੇ ਯਾਰ, ਕੀਤਾ ਕੁਛ ਵੀ ਨਹੀਂ ਘਰ 'ਚ, ਕਿ ਨਹੀਂ? ਤੇ
ਆਪਾਂ ਨੂੰ ਘੱਟ ਘਰ ਨੂੰ ਜ਼ਿਆਦਾ ਲਸ਼ਕਾਇਆ ਹੈ।
ਲਸ਼ਕਾਇਆ, ਸਹੀ ਗੱਲ ਆ। ਤੇ ਬਾਕੀ ਇਹਦਾ ਮੈਂ ਹੁਣ ਨਾ ਸਫਾਈ ਸਫੂਈ ਕਰਕੇ ਹਟਿਆ ਥੱਲੇ ਸਾਰੀ ਨਾ।
ਲੈ।
ਤੇ ਕਿਉਂਕਿ ਹੁਣ ਅਗਲੇ ਹਫਤੇ, ਮਤਲਬ ਅੱਜ ਦੇ ਦਿਨ ਅਸੀਂ, ਨਹੀਂ ਅੱਜ ਦੇ ਦਿਨ ਰੱਖਣਾ ਅਖੰਡ ਪਾਠ ਸਾਹਿਬ, ਅੱਜ ਦੇ ਦਿਨ ਅਖੰਡ ਪਾਠ ਸਾਹਿਬ, ਅੱਜ 1 ਤਰੀਕ ਹੋ ਗਈ ਹੈ ਤੇ ਸ਼ਨੀਵਾਰ ਹੈ।
ਹਾਂ, ਅੱਜ ਦੇ ਦਿਨ ਸ਼ਨੀਵਾਰ।
ਨਹੀਂ, ਅੱਜ ਦੇ ਦਿਨ ਨਹੀਂ ਰੱਖਣਾ, ਸ਼ਨੀਵਾਰ ਥੋੜੀ ਰੱਖਣਾ।
10 ਤਰੀਕ ਸ਼ਨੀਵਾਰ ਦੀ ਆਂਦੀ ਹੈ।
ਨਹੀਂ ਨਹੀਂ, ਅੱਜ ਕਿੰਨੀ ਤਰੀਕ ਹੈ?
ਹਾਂ, ਅੱਜ 1 ਤਰੀਕ ਹੈ।
ਅੱਜ 1 ਤਰੀਕ ਹੈ, ਸ਼ਨੀਵਾਰ ਹੈ। ਤੇ ਅਗਲੇ ਸ਼ਨੀਵਾਰ ਕਿੰਨੀ ਤਰੀਕ ਹੋਏਗੀ?
ਸੋਲਵ ਕਰਨਾ ਪੈਣਾ।
ਯਾਨੀ ਕਿ ਐਤਵਾਰ 2 ਤਰੀਕ, ਸੋਮਵਾਰ 3 ਤਰੀਕ, ਮੰਗਲਵਾਰ 4, ਬੁੱਧਵਾਰ 5, ਵੀਰਵਾਰ 6, ਸ਼ੁੱਕਰਵਾਰ 7, ਸ਼ਨੀਵਾਰ 8,
ਮੰਗਲਵਾਰ 4। ਐਤਵਾਰ ਰੱਖੀਣਾ ਹੈ?
ਸੋਮਵਾਰ ਰੱਖਣਾ ਹੈ। ਯਾਰ ਦਿਮਾਗ ਖਰਾਬ ਕੀਤਾ।
ਸੋਮਵਾਰ ਰੱਖੀਣਾ ਹੈ?
ਮਤਲਬ ਅੱਜ ਸ਼ਨੀਵਾਰ ਹੈ, ਉਸ ਤੋਂ ਅਗਲੇ ਸ਼ਨੀਵਾਰ ਤਿਆਰੀਆਂ ਕਰਨੀਆਂ ਸੀ, ਸਫਾਈਆਂ ਸਫੂਈਆਂ, ਤਾਂ ਕਿ ਫਿਰ ਸੋਮਵਾਰ ਅਖੰਡ ਪਾਠ ਸਾਹਿਬ ਦਾ ਆਪਣਾ ਆਰੰਭ ਕਰਨਾ।
ਤੁਸੀਂ ਸ਼ਨੀਵਾਰ ਸ਼ਨੀਵਾਰ ਲਾਈ ਸੀ।
ਉਹ ਯਾਰ ਮੇਰੇ ਦਿਮਾਗ ਚੋਂ ਨਿਕਲ ਗਈ। ਤੇ ਗੱਲ ਏਦਾਂ ਵੀ ਸੋਮਵਾਰ ਕਰਨਾ ਤੇ ਉਸ ਤੋਂ ਬਾਅਦ ਫਿਰ ਬੁੱਧਵਾਰ ਅਖੰਡ ਪਾਠ ਸਾਹਿਬ ਦਾ ਭੋਗ ਹੈ, ਹੈਨਾ? ਤੇ ਉਸ ਤੋਂ ਬਾਅਦ ਫਿਰ ਕਾਊਂਟਡਾਊਨ ਬਸ ਅੱਜ ਤੋਂ ਸ਼ੁਰੂ ਹੈ ਸਮਝੋ ਵੀ।
ਹੂੰ।
ਅੱਜ ਹੁਣ ਕਾਰਡ ਕੂਡ ਸਾਰੇ ਪਾਸੇ ਵੰਡ ਦੇਣੇ ਨੇ। ਹੁਣ ਮੰਮੀ ਹੁਣੀ ਗਏ ਹੋਏ ਨੇ ਕਾਰਡ ਵੰਡਣ ਵਾਸਤੇ, ਤੇ ਫਿਰ ਉਸ ਤੋਂ ਬਾਅਦ ਫਿਰ ਸ਼ੋਪਿੰਗ ਸ਼ੂਪਿੰਗ ਆਪਾਂ ਕਰਨੀ ਹੈ, ਠੀਕ ਹੈ? ਤੇ ਫਿਰ ਬਾਕੀ ਦਾ ਕੰਮ ਕਾਜ ਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਭਰਾਵਾ, ਕੀ ਕੀ ਰਹਿ ਜਾਂਦਾ ਤੇ ਕੀ ਕੀ ਹੁੰਦਾ, ਇਹ ਤੇ ਹੁਣ ਸਮਾਂ ਹੀ ਦੱਸੇਗਾ, ਠੀਕ ਹੈ ਨਾ?
ਸਹੀ ਗੱਲ ਏ।
ਬਾਕੀ ਤੁਸੀਂ ਜ਼ਰੂਰ ਬਣੇ ਰਹੋ ਸਾਡੇ ਵਲੌਗਾਂ ਦੇ ਨਾਲ ਤੇ ਹਨਾ ਆਪਣੀ ਸਪੋਰਟ ਬਣਾਈ ਰੱਖਿਓ।
ਯਾਰ, ਤੁਹਾਡਾ ਆਨਲਾਈਨ ਦਾ ਫਿਰ ਬਣਿਆ ਨੀ ਕੋਈ ਕੰਮ? ਆਨਲਾਈਨ ਕਹੀ ਜਾਂਦੀ, ਲਾਈਵ ਦਾ।
ਲਾਈਵ ਆਣਾ ਸ਼ਾਮੀ।
ਅੱਜ ਸ਼ਾਮੀ ਨੀ, ਮੈਂ ਉਸ ਵਿਆਹ ਦਾ ਸੋਚਦੇ ਪਏ ਸੀ ਵੀ ਅਸੀਂ ਲਾਈਵ ਹੋਣ ਨੂੰ ਵੀ ਕੋਈ ਬੰਦਾ ਮਿਲ ਜਵੇ ਹਨਾ, ਮੂਵੀ ਵਾਲੇ ਨੂੰ ਕਹਿ ਰਹੇ ਸੀ।
ਅੱਛਾ ਉਹ ਆ ਵਿਆਹ ਦਾ ਦੇਖਦੇ ਆ ਕੋਈ ਫੋਨ ਦਾ, ਆਈਫੋਨ ਦਾ ਇੰਤਜ਼ਾਮ ਕਰਨਾ ਵਾ, ਕਿਉਂਕਿ ਉਹ ਤਾਂ ਫਾਲਤੂ ਦਾ ਹੀ ਪੈਸੇ ਮੰਗ ਰਿਹਾ ਯਾਰ, 8,500 ਰੁਪਇਆ, ਠੀਕ ਹੈ ਨਾ?
ਹੂੰ।
ਕਿਉਂਕਿ ਯਾਰ ਹੁਣ ਤੁਸੀਂ ਇੱਕ ਕੈਮਰਾ ਹੀ ਲਿਆਉਣਾ, ਪੈਸਾ ਇੰਨਾ ਲੈ ਹੀ ਰਹੇ ਹੋ, ਤੇ ਦਸ ਤੁਸੀਂ ਜੇ ਵਿੱਚੇ ਨੈੱਟ ਸਾਡੇ ਤੋਂ ਲੈ ਲਓ, ਤੁਸੀਂ ਨੈੱਟ ਦੇ ਪੈਸੇ ਲੈ ਲਓ, ਹੈਂ, ਤੇ ਕੈਮਰੇ ਦਾ ਥੋੜ੍ਹਾ ਬਹੁਤਾ ਕਿਰਾਇਆ ਲੈ ਲਓ, 8,500 ਥੋੜ੍ਹੀ ਨਾ ਕਿਰਾਇਆ ਹੋ ਜਾਏਗਾ।
ਹੂੰ।
ਹੁਣ ਜੇ ਗੱਡੀ ਵੀ ਆਪਾਂ ਇੱਥੇ ਲੈ ਕੇ ਜਾਂਦੇ ਹਾਂ ਤੇ ਗੱਡੀ ਕਿਰਾਏ 'ਤੇ ਕਰਕੇ ਲੈ ਗਏ, ਉਹ ਵੀ 2000 3000 ਲੈਂਦਾ। ਕੈਮਰੇ ਦਾ ਕੋਈ 8,500 ਦਾ ਕੋਈ ਮਤਲਬ ਹੈ? ਉਹ ਯਾਰ ਫਾਲਤੂ ਦਾ ਨਾ ਯਾਰ ਗੰਦ ਪਾਇਆ ਪਿਆ ਯਾਰ ਜਨਤਾ ਨੇ। ਚਲੋ ਕੋਈ ਗੱਲ ਨਹੀਂ, ਫਿਲਹਾਲ ਆਪਾਂ ਦੇਖਦੇ ਹਾਂ ਕੀ ਬਣਦਾ, ਤੁਹਾਨੂੰ ਦੱਸਾਂਗੇ ਜ਼ਰੂਰ। ਤੁਸੀਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੁੜੇ ਰਹੋ ਸਾਡੇ ਵਲੋਗਾਂ ਦੇ ਨਾਲ। ਮੇਰਾ ਬਾਂਹ ਥੱਕ ਗਈ ਯਾਰ ਬਹੁਤ ਜ਼ਿਆਦਾ।
ਤੁਸੀਂ ਆਪਣਾ ਉਹ ਰੱਖਿਆ ਕਰੋ।
ਹਾਂ ਉਹ ਲੈਣਾ ਯਾਰ।
ਐਂਗਲ ਜਿਹਾ।
ਚਲੋ ਅਸੀਂ ਹਨਾ ਥੱਲੇ ਸੀ ਤੇ ਇਹ ਦੇਖ ਲਓ ਕੱਲੀ ਉੱਤੇ ਖੇਡੀ ਜਾਂਦੀ, ਮੇਰੇ ਖਿਆਲ ਨਾਲ ਉਹ ਹੋਣ ਗਈਆਂ ਨੇ ਹਨਾ।
ਸਵੇਰ ਦੀ ਮੈਂ ਓਦਾਂ ਪੈ ਗਈ ਨੂੰ।
ਚਲੋ ਖੇਡਦੇ ਪਏ ਉੱਦਾਂ ਦਾ ਜਵਾਕ।
ਹਾਂ।
ਹੁਣ ਕਦੋਂ ਦੀ ਇਹ ਕੱਲੀ ਹੈ? ਅੱਧਾ ਘੰਟੇ ਤੋਂ।
ਉਹ ਵੀ ਨੰਗੇ ਪੈਰੀ, ਜਰਾਬਾਂ ਸਭ ਲਾਹ ਕੇ ਸਿੱਟੀਆਂ ਨੇ ਇਹਨੇ। ਚੱਲ ਆ ਜਾ, ਸਿਰ ਸੁਰ ਕਰਾਂ।
ਬਾਬੂ ਜਰਾਬਾ ਪਾ ਲੈ, ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਏ, ਹੈਂ?
ਚੱਲ ਦੌੜ। ਚੱਲ ਆ ਜਾ।
ਪਾਲਣਾ।
ਪਾ ਲੈ ਪਾ ਲੈ।
ਸਿਰ ਕਰ ਦਵਾਂ, ਇਹ ਕੀ ਕਰਨ ਲੱਗਿਆ?
ਮਨਪ੍ਰੀਤ ਤੂੰ ਇੱਧਰ ਦੇਖਿਆ ਤੂੰ ਇੱਧਰ?
ਗੁੜੀਆ ਵਾਸਤੇ ਸਲੀਵਿੰਗ
ਹਾਂ, ਫੁੱਲ ਹੀ ਬਹੁਤ ਸੋਹਣਾ ਇਹ ਯਾਰ, ਤੁਸੀਂ ਕਹਿ ਕੇ ਲੈ ਕੇ ਆਏ ਸੀ ਸਰਦੀ ਵਾਲਾ।
ਹਾਂ ਇਹ ਵਾਕਿਆ ਯਾਰ ਬਹੁਤ ਸੋਹਣਾ ਖਿੜਿਆ ਯਾਰ ਇਹ।
ਹੂੰ।
ਬਾਕੀ ਸਾਰੇ ਵਿਚਾਰੇ ਸੁੱਕ ਗਏ ਨੇ ਯਾਰ ਫੁੱਲ।
ਬਾਕੀ ਸਭ ਸੁੱਕ ਗਏ ਕਿਉਂਕਿ ਗਰਮੀ ਵਾਲੇ ਨੇ ਨਾ।
ਆਹ ਜ਼ਰੂਰ ਗੇਂਦੇ ਦੇ ਜ਼ਰੂਰ ਹੋਈ ਜਾਂਦੇ ਨੇ। ਇੱਧਰ ਇੱਕ ਆ ਗੁਲਾਬ ਦਾ ਦੇਖੋ ਕਿੰਨਾ ਸੋਹਣਾ ਖਿੜਿਆ।
ਧਨੀਆ ਵੇਖੋ।
ਆਹ ਧਨੀਆ ਦੇਖੋ ਕਿੱਡਾ ਹੋ ਗਿਆ ਸਾਡੇ ਗੁਲਾਬ ਦੇ ਵਿੱਚ, ਤੇ ਆਹ ਧਨੀਆ ਵਿਚਾਰਾ ਛੋਟਾ ਰਹਿ ਗਿਆ, ਉਹ ਤੇ ਕਿੱਡਾ ਵੱਡਾ ਹੋ ਗਿਆ ਉਹਦੇ।
ਅੱਜ ਪਾਨੀ ਆ ਮੈਂ ਕੜੀ ਦੇ। ਮੈਂ ਕਹਿੰਦੀ ਅੱਜ ਇਹਦਾ ਆਪਾਂ ਕਰ ਦੇਣੇ ਕੱਟ ਵੱਢ ਜੀ।
ਇੰਨਾ ਕੁ ਪਾਣਾ, ਇੰਨਾ ਕੁ ਨਾਲ ਸਰ ਜਾਏਗਾ ਤਾਂ ਵਾਧੂ ਹੈ ਇਹ।
ਹੋਰ ਵਾਧੂ। ਕੁਛ ਐਚੋ ਕੱਟਾਂਗੇ, ਕੁਛ ਉਹ ਚੋਂ।
ਨਹੀਂ ਐ ਤੇ ਹਲੇ ਹੋ ਲੈਂਦੇ ਯਾਰ।
ਬਸ ਹੋ ਗਿਆ ਹੈ।
ਯਾਰ, ਤੁਸੀਂ ਜ਼ਿਆਦਾ ਸੰਘਣਾ ਸੰਘਣਾ ਲਾਤਾ ਹੈ।
ਨਹੀਂ ਯਾਰ, ਸੰਘਣਾ ਹਾਲਾਤ ਹੈ।
ਵਿਰਲਾ ਲਾਣਾ ਸੀ, ਉਹ ਵੇਖੋ ਵਿਰਲਾ ਲਾਇਆ ਤੇ ਕਿੱਡਾ ਵੱਡਾ ਹੋਇਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੋ ਜਾਏਗਾ, ਇਹਨੂੰ ਟਾਈਮ ਲੱਗੇਗਾ ਮਨਪ੍ਰੀਤ।
ਐਦਾਂ ਹੁੰਦਾ ਹੁੰਦਾ ਸੰਘਣਾ, ਸੰਘਣਾ ਨਹੀਂ ਲਾਈਦਾ ਜ਼ਿਆਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਟਾਈਮ ਲੱਗੇਗਾ, ਹੋ ਜਾਏਗਾ। ਬਟ ਮੇਰੇ ਸਾਹਮਣੇ
ਮੇਰੀ ਗੱਲ ਸੁਣ, ਇਹ ਕੀ ਕਰਨੀ ਹੋਇਆ ਤੂੰ?
ਮੈਂ ਆ ਗੁੱਡੀ ਪਾਤੇ ਸਲੀਪਿੰਗ ਨੂੰ ਬਣਾਉਂਦਾ ਪਿਆ।
ਜੇ ਗੁੱਡੀ ਦੇ ਨੇ ਸਾਰੇ ਉਹ ਕੱਟ ਗੁੱਟ ਦਿੱਤੇ ਨੇ ਕੱਪੜੇ, ਦੇਖੀ ਵਾਲ ਕੱਟਤੇ ਆ।
ਵਾਲ
ਇੱਕ ਹੋਰ ਆ ਗਈ ਹੈ ਛਿਪਕਲੀ,
ਇਹ ਆ ਗਈ ਇੱਕ ਭੈੜੀ ਜਿਹੀ। ਚੱਲ ਸ਼ੁਕਰ ਹੈ ਇਹਨੇ ਜਰਾਬਾਂ ਚੱਪਲਾਂ ਤੇ ਪਾਈਆਂ, ਸਾਡੇ ਵਾਲੀ ਵੇਖ ਲਓ।
ਉਹ ਦੇਖ ਲੈ। ਹੋਰ ਇਹਨੂੰ ਤਾਂ ਅਕਲ ਹੀ ਨਹੀਂ ਹੈਗੀ।
ਉਹ
ਉਹ ਦੇਖ ਲੈ, ਜਰਾਬਾਂ ਚੱਪਲਾਂ ਪਾ ਕੇ ਆਈ ਹੈ।
ਦੇ ਦੋ ਫਿਰ।
ਜੀਜੀ ਪੀਜੀ।
ਚੱਲ ਆ ਪਾ ਕੇ ਆ ਜੀ।
ਐਪਲ ਹੀ ਦੇ ਦੋ, ਮੈਂ ਪਾ ਲੈਣਾ।
ਮਾਨਿਆ ਜਾਓ ਅੰਦਰ ਇਹਦੀਆਂ ਚੱਪਲਾਂ ਪਈਆਂ, ਲੈ ਕੇ ਆ। ਉਹ ਵੇਖ।